ਕੌਮ ਦੇ ਜਥੇਦਾਰ ਨੇ ਆਖਿਆ, ਕਹਿਣ ਲੱਗੇ, ਖਾਲਸਾ ਜੀ, ਅੱਜ ਚਮਕੌਰ ਦੀ ਗੜੀ ਨੂੰ ਯਾਦ ਕਰ ਲਓ, ਚਮਕੌਰ ਦੀ ਗੜੀ ਨੂੰ। ਇੱਕ ਬੰਨੇ 10 ਲੱਖ ਤੇ ਦੂਜੇ ਬੰਨੇ ਲੜਨ ਵਾਲਿਆਂ ਦੀ ਗਿਣਤੀ ਟੋਟਲ 44 ਸੀ, ਟੋਟਲ 44। ਅੱਜ ਤੁਸੀਂ ਸਰਦਾਰ ਹਰੀ ਸਿੰਘ ਨੂੰ ਯਾਦ ਕਰੋ, ਜਿਹੜਾ ਪੇਸ਼ਾਵਰ ਦੇ ਕਿਲ੍ਹੇ ਵਿੱਚ ਕਈ ਮਹੀਨੇ ਬਿਮਾਰ ਪਿਆ ਰਿਹਾ ਤੇ ਜਦੋਂ ਪਤਾ ਲੱਗਾ ਕੌਮ ਦੀ ਅਣਖ ਨੂੰ ਕੋਈ ਹੱਥ ਪਾਉਣ ਆਇਆ, 3 ਮਹੀਨੇ ਬਿਮਾਰ ਪਿਆ ਹੋਇਆ ਮੰਜੇ ਤੇ ਜਿਵੇਂ ਛਾਲ ਮਾਰ ਕੇ ਉੱਠਿਆ, ਕੌਮ ਦੀ ਵਿਗੜੀ ਸਵਾਰ ਕੇ ਗੁਰਪੁਰੀ ਪਿਆਨਾ ਕਰ ਗਿਆ। ਔਰ ਯਾਦ ਕਰੋ ਕੌਮ ਦੇ ਜਥੇਦਾਰ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਨੂੰ, ਜਿਨੇ 40 ਤੋਪਾਂ ਦਾ ਮੁਕਾਬਲਾ ਕਰਦਿਆਂ ਕਰਦਿਆਂ ਆਪਣੀ ਸ਼ਹਾਦਤ ਦਿੱਤੀ ਸੀ ਤੁਰਕੀ ਪਹਾੜੀ ਨੂੰ ਜਾਂਦਿਆਂ। ਅੱਜ ਉਹਨਾਂ ਮਰਦਾਂ ਨੂੰ ਯਾਦ ਕਰੋ। ਅੱਜ ਬੇਸ਼ੱਕ ਸ਼ਹੀਦ ਹੋ ਜਿਓ, ਕੰਡ ਵਿਖਾ ਕੇ ਕੌਮ ਨੂੰ ਨਾ ਭੱਜਿਓ, ਰਹਿੰਦੀ ਤੁਹਾਡੀ ਵੰਸ਼ ਤੱਕ ਤੁਸੀਂ ਕੌਮ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੋਗੇ। 1800 ਨਿਹੰਗ ਸਿੰਘ ਨੇ ਜੈਕਾਰੇ ਛੱਡੇ। ਉਹਨਾਂ ਆਖਿਆ, ਬਾਬਾ ਜੀ, ਕੋਈ ਭੁਲੇਖਾ ਸਾਡੇ ਤੇ, ਕੋਈ ਸ਼ੱਕ ਹੈ ਵੀ ਸਿਰਾਂ ਤੇ ਦਮਾਲੇ ਹੋਣ, ਦਮਾਲਿਆਂ 'ਚ ਫਰਰੇ ਹੋਣ ਤੇ ਦਮਾਲਿਆਂ ਤੇ 40-40 ਚੱਕਰ ਹੋਣ, ਇਹ ਅਸੀਂ ਨਹੀਂ ਭੱਜਾਂਗੇ। ਜਦੋਂ ਮੈਦਾਨੇ ਜੰਗ ਵਿੱਚੋਂ ਭੱਜੇ, ਗੋਰਿਆਂ ਨੇ ਕਹਿਣਾ ਗੁਰੂ ਕਲਗੀਧਰ ਮਹਾਰਾਜ ਦਾ ਪਰਚਮ ਭੱਜਾ ਜਾ ਰਿਹਾ, ਨਿਸ਼ਾਨ ਸਾਹਿਬ ਭੱਜਾ ਜਾ ਰਿਹਾ। ਬਾਬਾ ਫਿਕਰ ਨਾ ਕਰ ਕਿਸੇ ਗੱਲੋਂ, ਸਿਰ ਦੇ ਦਿਆਂਗੇ, ਲੇਕਿਨ ਕੌਮ ਨੂੰ ਕਦੇ ਕੌਮ ਨੂੰ ਨੀਵੀਂ ਪਾਉਣ ਵਾਸਤੇ ਮਜਬੂਰ ਨਹੀਂ ਕਰਾਂਗੇ। ਕੌਮ ਦੇ ਜਥੇਦਾਰ ਨੇ ਆਖਿਆ, ਠੀਕ ਹੈ। ਪੈ ਗਿਆ ਦੁਸ਼ਮਣ ਦੇ ਗਲ। ਇੱਕ ਬੰਨੇ 45,000, ਦੂਜੇ ਬੰਨੇ 1800 ਨਿਹੰਗ ਸਿੰਘ ਨੇ ਨਾਸਾਂ ਥਾਣੀ ਧੂੰਆਂ ਕੱਢ ਕੇ ਰੱਖ ਦਿੱਤਾ। ਜਿਹੜਾ ਆਪਾਂ ਕਹਿੰਦੇ ਨਾ ਮੁੱਦਕੀ ਦਾ ਮੈਦਾਨ ਪੰਥ ਹਾਰਿਆ, ਹਾਰਿਆ ਨਹੀਂ ਸੀਗਾ। ਚਲੋ ਮੇਰੇ ਤੇ ਵੀ ਰਹਿਣ ਦਿਓ ਵੀ ਮੈਂ ਜੋ ਕਹਾਂਗਾ ਤੁਸੀਂ ਕਹੋਗੇ ਪ੍ਰੂਫ। ਸ਼ਾਹ ਮੁਹੰਮਦ ਦਾ ਜੰਗਨਾਮਾ ਲੈ ਕੇ ਪੜ੍ਹਿਓ, ਬੜੀ ਕਾਬਲੇ ਗੌਰ ਉਹ ਕਿਤਾਬ ਹੈ, ਪੰਜਾਬੀ ਚ ਮਿਲ ਜਾਂਦੀ ਹੈ। ਉਹਦਾ ਪੜ੍ਹਦਿਆਂ ਪੜ੍ਹਦਿਆਂ ਬੰਦੇ ਨੂੰ ਇੰਨਾ ਨਸ਼ਾ ਹੁੰਦਾ, ਰੋਟੀ ਖਾਣੀ ਬੰਦਾ ਛੱਡ ਦਿੰਦਾ। ਬੜੀ ਬਹੁਤ ਵਧੀਆ ਉਹਨਾਂ ਨੇ ਉਹਦੇ ਵਿੱਚ ਸ਼ੇਰ ਲਿਖੇ ਨੇ। ਉਹ ਲਿਖਦੇ ਨੇ ਇਹ ਜੰਗ ਦਾ ਹਵਾਲਾ, ਉਹ ਕਹਿੰਦੇ, ਐਸੀ ਫਰੰਗੀ ਨੂੰ ਭਾਜ ਆਈ, ਨੱਸੇ ਜਾਣ ਗੋਰੇ, ਦਿੱਤੀ ਕੰਡ ਮੀਆਂ। ਕਹਿੰਦੇ ਮੁੱਦਕੀ ਦੇ ਮੈਦਾਨ ਵਿੱਚੋਂ ਈਸਟ ਇੰਡੀਆ ਕੰਪਨੀ ਦੇ ਨੁਮਾਇੰਦੇ ਭੱਜ ਉੱਠੇ, ਲਾਰਡ ਹਾਰਡਿੰਗ ਭੱਜ ਉੱਠਿਆ। ਐਸੀ ਫਰੰਗੀ ਨੂੰ ਭਾਜ ਆਈ, ਨੱਸੇ ਜਾਣ ਗੋਰੇ, ਦਿੱਤੀ ਕੰਡ ਮੀਆਂ। ਉਹਨੇ ਅਗਲੇ ਬੰਨੇ ਬੜੀਆਂ ਪਿਆਰੀਆਂ ਲਾਈਨਾਂ ਲਿਖੀਆਂ। ਉਹ ਕਹਿੰਦਾ, ਜਾ ਕੇ ਲਾਟ ਨੂੰ ਕਿਸੇ ਨੇ ਖਬਰ ਦਿੱਤੀ, ਲੰਡਨ ਹੋਈ ਬੈਠੀ ਤੇਰੀ ਰੰਡ ਮੀਆਂ। ਕਹਿੰਦੇ ਲਾਟ ਸਾਹਿਬ ਨੂੰ ਕਿਸੇ ਨੇ ਜਾ ਕੇ ਆਖਿਆ ਵੀ ਜੇ 2-4 ਮਿੰਟ ਹੋਰ ਖਲੋ ਗਏ ਹੋ ਨਾ, ਤੂੰ ਇੱਥੇ ਮਰ ਜਾਣਾ ਤੇ ਤੇਰੀ ਬੇਗਮ ਨੇ ਲੰਡਨ ਦੀ ਧਰਤੀ ਤੇ ਰੰਡੀ ਹੋ ਜਾਣਾ, ਰੰਡੀ। ਜੇ ਤੇ ਬਚਾਉਣੀ ਚਾਹੁੰਨਾ ਤੇ ਅੱਡੀਆਂ ਰੱਖ, ਸਿਰ ਤੇ ਪੈਰ ਰੱਖ ਤੇ ਭੱਜ ਚੱਲ। ਕਿਸੇ ਜਾ ਕੇ ਲਾਟ ਨੂੰ ਖਬਰ ਦਿੱਤੀ, ਲੰਡਨ ਹੋਏ ਬੈਠੀ ਤੇਰੀ ਰੰਡ ਮੀਆਂ, ਸ਼ਾਹ ਮੁਹੰਮਦਾ ਵੇਖ ਮੈਦਾਨ ਜਾ ਕੇ, ਰੁਲਦੀ ਗੋਰਿਆਂ ਦੀ ਉਥੇ ਝੰਡ ਮੀਆਂ। ਉਹ ਕਹਿੰਦਾ ਭੂਰੀ ਰੇਤ ਦੇ ਉੱਪਰ ਕੱਕੇ ਕੱਕੇ ਵਾਲ ਖਿਲਰੇ ਸਨ, ਜਿਹੜੇ ਦੂਰੋਂ ਪਤਾ ਲੱਗਦਾ ਸੀ ਅੰਗਰੇਜ਼ਾਂ ਦੀ ਝੰਡ ਹੈ। ਕਹਿੰਦਾ ਖਿਲਾਰੀ ਕਿਹਨੇ? ਕੌਮ ਦੇ ਜਥੇਦਾਰ 90 ਸਾਲ ਦੀ ਉਮਰ ਵਾਲੇ ਬਾਬਾ ਹਨੂਮਾਨ ਸਿੰਘ ਨੇ।
ਅੰਗਰੇਜ਼ ਭੱਜ ਉੱਠੇ ਤੇ ਬਾਬਾ ਜੀ ਨੂੰ ਸਿੰਘਾਂ ਨੇ ਆਖਿਆ ਵੀ ਬਾਬਾ ਜੀ, ਹੁਣ ਕਿਸ ਤਰ੍ਹਾਂ ਕਰਨਾ, ਕੀ ਵਿਚਾਰਿਆ? ਬਾਬਾ ਜੀ ਨੇ ਆਖਿਆ, ਲਾਹੌਰ ਨਹੀਂ ਜਾਣਾ, ਜੰਗ ਆਪਾਂ ਜਿੱਤ ਗਏ ਆਂ, ਹੁਣ ਚੱਲੀਏ ਪਟਿਆਲੇ। ਕਰਨਾ ਪਤਾ ਕੀ ਸੀ ਕੌਮ ਦੇ ਜਥੇਦਾਰ ਨੇ? ਕੱਲਾ ਪਟਿਆਲੇ ਥੋੜ੍ਹਾ ਰੁਕਣਾ ਸੀਗਾ। ਪਟਿਆਲੇ ਤੇ ਕਬਜ਼ਾ ਕਰਕੇ ਨਾਭਾ ਜੀਂਦ ਘੇਰੇ ਵਿੱਚ ਲੈ ਕੇ, ਹੋ ਸਕਦਾ ਸੀ ਜੇ ਕਿਤੇ ਕਿਰਪਾ ਕਰਦਾ ਤੇ ਬਾਬਾ ਲੰਡਨ ਦੀਆਂ ਗਲੀਆਂ ਤੱਕ ਪਹੁੰਚਦਾ, ਲੰਡਨ ਦੀਆਂ ਗਲੀਆਂ ਤੱਕ। ਉਹਨੇ ਆਖਿਆ, ਲਾਹੌਰ ਨਹੀਂ ਜਾਣਾ, ਲਾਹੌਰ ਨੂੰ ਸਾਂਭਣ ਵਾਲੇ ਵਾਧੂ ਬੈਠੇ ਨੇ, ਪਟਿਆਲੇ ਚੱਲੋ ਸਿੱਧੇ। ਬਾਬੇ ਨੇ ਮੈਦਾਨ ਜਿੱਤਿਆ, ਪਟਿਆਲੇ ਚਲੇ ਗਿਆ। ਅੱਜ ਉੱਥੇ ਗੁਰਦੁਆਰਾ ਹੈ ਦੂਖ ਨਿਵਾਰਨ ਸਾਹਿਬ, ਉਹਦਾ ਪਹਿਲਾ ਨਾਮ ਸੀ ਨਿਹੰਗ ਸਿੰਘਾਂ ਦਾ ਟੋਭਾ। ਉੱਥੇ ਜਾ ਕੇ ਕੌਮ ਦਾ ਨਿਹੰਗ ਸਿੰਘ, ਕੌਮ ਦਾ ਜਥੇਦਾਰ ਕੁਝ ਆਰਾਮ ਲੱਗਾ ਕਰਨ, ਨਾਲ ਕੁਝ ਫੌਜ ਸੀ। ਜਦੋਂ ਰਾਤ ਅੱਧੀ ਕੁ ਰਾਤ ਬਤੀਤ ਹੋਈ ਨਾ, ਇੱਕ ਬੰਦਾ ਚੁਪਕੇ ਜੇ ਗੁਰਦੁਆਰੇ ਨੂੰ ਘੇਰਾ ਡਿਆ ਪਾਉਣ, ਚੁਪਕੇ ਜੇ ਹੌਲੀ ਹੌਲੀ। ਉਹਨੇ ਜਦੋਂ ਇਹ ਘੇਰਾ ਕਰ ਲਿਆ ਨਾ ਮਜ਼ਬੂਤ, ਤੋਪਾਂ ਲਈਆਂ ਬੀੜ, ਉਹਨੇ ਇੱਕ ਤੋਪ ਦਾ ਗੋਲਾ ਸੁੱਟਿਆ ਬਾਬਾ ਜੀ ਦੇ ਡੇਰੇ 'ਚ। ਇਹ ਬੰਦਾ ਕੌਣ ਆ? ਇਹਦਾ ਨਾਮ ਹੈ ਕਰਮ ਸਿੰਘ। ਸਿੱਖ ਇਹਨੂੰ ਚਿੜ ਦੇ ਨਾਲ ਕਹਿੰਦੇ ਸੀ ਕਰਮ ਅਲੀ। ਜਿਵੇਂ ਮੱਸੇ ਰੰਗੜ ਦਾ ਨਾਮ ਮੱਸਾ ਰੰਗੜ ਨਹੀਂ ਹੈ, ਉਹਦਾ ਨਾਮ ਸੀ ਮਿਸਾਲ ਉਲ ਦੀਨ। ਸਿੱਖਾਂ ਨੇ ਚਿੜ ਨਾਲ ਮੁੜ ਕੇ ਉਹਨੂੰ ਕਿਹਾ ਮੱਸਾ ਰੰਗੜ, ਰੰਗੜ ਉਹਦੀ ਗੋਤ ਸੀ। ਤੋ ਖੈਰ, ਇਹ ਹੁਣ ਕਰਮ ਸਿੰਘ ਕੌਣ ਆ ਜਿਹਨੇ ਗੋਲਾ ਸੁੱਟਿਆ? ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਮਾਲਵੇ ਦੀ ਧਰਤੀ ਤੇ ਗਏ। ਇੱਕ ਬੰਦਾ ਡੰਗਰ ਚਾਰਦਾ ਚਾਰਦਾ ਘਰੇ ਗਿਆ, ਕੁਝ ਕਾਰ ਭੇਟਾ ਲਿਆਂਦੀ, ਉਹਨੇ ਮਹਾਰਾਜ ਦੇ ਚਰਨਾਂ 'ਚ ਰੱਖੀ, ਫਿਰ ਵਾਪਸ ਘਰੇ ਗਿਆ ਨਮਸਕਾਰ ਕਰਕੇ। ਉਹਦਾ ਭਤੀਜਾ ਗਾੜੀਓਂ ਮਿਲ ਪਿਆ। ਜਿਹੜਾ ਨਮਸਕਾਰ ਕਰਕੇ ਗਿਆ ਬੰਦਾ, ਉਹਦਾ ਨਾਂ ਹੈ ਕਾਲਾ, ਉਹਦੇ ਭਤੀਜੇ ਦਾ ਨਾਮ ਹੈ ਫੂਲ, ਛੋਟਾ ਜਿਹਾ ਬੱਚਾ। ਉਹਨੇ ਆਖਿਆ, ਚਾਚਾ ਕਿੱਥੋਂ ਆਇਆ? ਉਹ ਕਹਿੰਦਾ, ਜੀ ਗੁਰੂ ਹਰਰਾਏ ਸਾਹਿਬ ਮਹਾਰਾਜ ਆਏ ਨੇ, ਨਮਸਕਾਰ ਕਰਕੇ ਆਇਆ। ਤੇ ਨਿੱਕੇ ਜਿਹੇ ਬੱਚੇ ਨੇ ਆਖਿਆ, ਚਾਚਾ, ਕਾਸ਼ ਕਿਤੇ ਮੇਰਾ ਮਾਂ ਬਾਪ ਜੀਂਦਾ ਹੁੰਦਾ ਤੇ ਮੈਨੂੰ ਵੀ ਸਤਵੇਂ ਦਾਤਾਰ ਦੇ ਚਰਨਾਂ 'ਚ ਲੈ ਕੇ ਜਾਂਦਾ। ਚਾਚਾ ਮਤਾਏ ਵਾਕਿਆ ਹੀ ਚਾਚੇ ਤਾਏ ਨਹੀਂ ਬਣਦੇ ਹੁੰਦੇ। ਚਾਚੇ ਦੇ ਦਿਲ ਨੂੰ ਏਡੀ ਲੱਗੀ। ਅਗਲੇ ਦਿਨ ਚਾਚੇ ਨੇ ਨਾ ਆਪਣੇ ਭਤੀਜੇ ਦੇ ਸਿਰ ਤੇ ਦਹੀਂ ਵਾਲੀ ਮਟਕੀ ਰੱਖੀ। ਉਹਨੇ ਆਖਿਆ, ਜਦੋਂ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ ਗਿਓ ਨਾ, ਦਹੀਂ ਵਾਲੀ ਭੇਟਾ ਤੇ ਦਹੀਂ ਵਾਲੀ ਮਟਕੀ ਦਵੀਂ ਰੱਖ, ਆਪਣੇ ਢਿੱਡ ਤੋਂ ਕੱਪੜਾ ਚੁੱਕ ਲਈਂ ਤੇ ਕੱਪੜਾ ਪਾ ਕੇ ਮੂੰਹ ਦੇ ਵਿੱਚ ਤੇ ਨੰਗਾ ਢਿੱਡ ਦੋਵਾਂ ਹੱਥਾਂ ਨਾਲ ਖੜਕਾਉਣ ਲੱਗ ਪਈਂ। ਗਾੜੀ ਮੈਂ ਆਪੇ ਸਾਂਭ ਲਵਾਂਗਾ। ਭਤੀਜੇ ਨੇ ਆਖਿਆ, ਠੀਕ ਹੈ ਚਾਚਾ ਜੀ। ਉਹ ਚਲੇ ਗਏ, ਜਾ ਕੇ ਉਹਨੇ ਕੱਪੜਾ ਚੁੱਕਿਆ, ਢਿੱਡ ਤੋਂ ਲੱਗ ਪਿਆ ਖੜਕਾਉਣ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਆਖਿਆ, ਕਾਲਿਆ, ਇਹ ਬੱਚਾ ਕੀ ਮੰਗਦਾ? ਕਹਿੰਦਾ, ਮਹਾਰਾਜ, ਇਹਦਾ ਛੋਟਾ ਜਿਹਾ ਹੀ ਹੈ, ਮਾਂ ਬਾਪ ਇਹਦਾ ਮਰ ਗਿਆ ਵਿਚਾਰੇ ਦਾ, ਰੋਟੀ ਮਿਲਦੀ ਨਹੀਂ ਰਜਵੀਂ। ਮਹਾਰਾਜ ਹੱਸ ਪਏ। ਗੁਰੂ ਹਰਰਾਏ ਸਾਹਿਬ ਉੱਠ ਕੇ ਖਲੋ ਗਏ ਹੱਸ ਕੇ ਤੇ ਦੋਵੇਂ ਹੱਥ ਮਹਾਰਾਜ ਨੇ ਉਹਦੇ ਸਿਰ ਤੇ ਰੱਖ ਦਿੱਤੇ। ਕਹਿੰਦੇ, ਕਾਕਾ, ਤੇਰਾ ਨਾਂ ਕੀ? ਕਹਿੰਦਾ, ਫੂਲ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਆਖਿਆ, ਫੂਲ, ਜਾ, ਤੇਰੀ ਵੰਸ਼ ਦੇ ਘੋੜੇ ਜਮਨਾ ਤੇ ਸਤਲੁਜ ਦਰਿਆ ਤੋਂ ਪਾਣੀ ਪੀਆ ਕਰਨਗੇ, ਸੋਨੇ ਦੀਆਂ ਪਾਲਕੀਆਂ 'ਚ ਬਹਿ ਕੇ ਤੁਹਾਡੀਆਂ ਨਹੁੰਆਂ ਧੀਆਂ ਜਾਇਆ ਕਰਨਗੀਆਂ। ਉਹਨੇ ਆਖਿਆ, ਮਹਾਰਾਜ, ਘਰ ਤੇ ਕੌਲੀ ਆਟੇ ਦੀ ਨਹੀਂ, ਸੋਨੇ ਦੀਆਂ ਪਾਲਕੀਆਂ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਬਚਨ ਸੱਚ ਹੋਵੇਗਾ।
ਫੂਲ ਦੇ ਅਗਾੜੀ ਪੁੱਤਰ ਹੋਏ ਰਾਮਾ ਤੇ ਤਲੋਕਾ। ਰਾਮੇ ਨੇ ਪਟਿਆਲਾ ਤੇ ਤਲੋਕੇ ਨੇ ਨਾਭਾ ਤੇ ਜੀਂਦ ਰਿਆਸਤ ਵਸਾਈ। ਇਹ ਰਾਮੇ ਦਾ ਗੜ੍ਹ, ਰਾਮ ਨੇ ਅੰਮ੍ਰਿਤ ਪਾਨ ਕਰ ਲਿਆ, ਰਾਮ ਸਿੰਘ ਬਣ ਗਿਆ। ਇਹਦਾ ਅਗਾੜੀ ਪੁੱਤਰ ਹੋਇਆ ਆਲਾ ਸਿੰਘ ਪਟਿਆਲੇ ਵਾਲਾ। ਆਲਾ ਸਿੰਘ ਪਟਿਆਲੇ ਵਾਲੇ ਦਾ ਪੁੱਤਰ ਹੋਇਆ ਸਰਦੂਲ ਸਿੰਘ। ਸਰਦੂਲ ਸਿੰਘ ਦਾ ਪੁੱਤਰ ਹੋਇਆ ਸਾਹਿਬ ਸਿੰਘ। ਤੇ ਸਾਹਿਬ ਸਿੰਘ ਦਾ ਇਹੋ ਹੀ ਕਮੀਨਾ ਪੁੱਤਰ ਕਰਮ ਸਿੰਘ, ਜਿਹਨੇ ਸਿੱਖਾਂ ਤੇ ਗੋਲੇ ਦਾਗੇ। ਗੱਲ ਇੱਥੇ ਨਹੀਂ ਮੁੱਕ ਗਈ, ਗੱਲ ਅੱਜ ਤੱਕ ਆਵੇਗੀ 2025 ਤੱਕ। ਉਹ ਕਰਮ ਸਿੰਘ ਦਾ ਅਗਾੜੀ ਪੁੱਤਰ ਸੀ ਨਰਿੰਦਰ ਸਿੰਘ, ਤੇ ਨਰਿੰਦਰ ਸਿੰਘ ਦਾ ਪੁੱਤਰ ਮਹਿੰਦਰ ਸਿੰਘ, ਮਹਿੰਦਰ ਸਿੰਘ ਦਾ ਪੁੱਤਰ ਰਜਿੰਦਰ ਸਿੰਘ, ਰਜਿੰਦਰ ਸਿੰਘ ਦਾ ਪੁੱਤਰ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਦਾ ਪੁੱਤਰ ਯਾਦਵਿੰਦਰ ਸਿੰਘ, ਤੇ ਯਾਦਵਿੰਦਰ ਸਿੰਘ ਦਾ ਪੁੱਤਰ ਜਿਹੜਾ ਕਾਂਗਰਸ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਭਾਜਪਾ ਜੱਫੀ ਪਾ ਕੇ ਬਹਿ ਗਿਆ, ਕੈਪਟਨ
ਅਮਰਿੰਦਰ ਸਿੰਘ।
ਇਹ ਉਸੇ ਹੀ ਵੰਸ਼ ਵਿੱਚੋਂ ਭਾਈ, ਇਹਨਾਂ ਦਾ ਹੀ ਵੱਡ ਵਡੇਰਾ ਜਿਹਨੇ ਕਿਤੇ ਗੋਲਾ ਦਾਗਿਆ ਸੀ ਸਿੱਖਾਂ ਦੇ ਡੇਰੇ ਉੱਪਰ। ਉਹ ਜਦੋਂ ਗੋਲਾ ਸੁੱਟਿਆ ਤੇ ਕੁਝ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਹੁਣ ਜਿਹੜਾ ਅਸੀਂ ਕਹਿੰਦੇ ਨਾ ਨਿਹੰਗ ਸਿੰਘ ਐਵੇਂ ਕੱਪੜਾ ਚੁੱਕੀ ਫਿਰਦੇ ਆ, ਕੋਈ ਇਹ ਨੀਲਾ ਕੱਪੜਾ ਰੱਖੀ ਫਿਰਦਾ ਮੋਢੇ ਤੇ, ਕੋਈ ਖੇਸ ਰੱਖੀ ਫਿਰਦਾ, ਐਵੇਂ ਨਹੀਂ ਆ ਭਾਈ, ਇਹਦੇ ਪਿੱਛੇ ਕੋਈ ਲੌਜਿਕ ਆ, ਇਹਦੇ ਪਿੱਛੇ ਕੋਈ ਇਤਿਹਾਸ ਆ। ਐਵੇਂ ਕੱਪੜਾ ਕੌਣ ਚੁੱਕੀ ਫਿਰਦਾ ਭਾਈ? ਆ ਮੈਂ ਹਜੂਰੀਆ ਗਲ 'ਚ ਪਾਇਆ, ਮੇਰੇ ਨਾਲ ਦਿਆਂ ਨੇ ਕਿਉਂ ਨਹੀਂ ਪਾਇਆ? ਉਹ ਸਰੰਗੀ ਵਜਾਉਣ ਲੱਗਿਆਂ ਦਿੱਕਤ ਆਉਂਦੀ, ਢੱਡ ਵਜਾਉਣ ਲੱਗਿਆਂ ਵੀ ਕਈ ਵਾਰੀ ਦਿੱਕਤ ਆਉਂਦੀ ਹੈ। ਕੋਈ ਵੀ ਚੀਜ਼ ਹੋਵੇ ਐਵੇਂ ਨਹੀਂ ਰੱਖੀ ਜਾਂਦੀ। ਉਹ ਜਦੋਂ ਸਤਿਕਾਰਯੋਗ ਡੇਰੇ ਜਾ ਕੇ ਗੋਲਾ ਵੱਜਿਆ ਤੇ ਬਾਬਾ ਹਨੂਮਾਨ ਸਿੰਘ ਦੇ ਮੋਢੇ ਤੇ ਸੀ ਖੇਸ। ਕੌਮ ਦੇ ਜਥੇਦਾਰ ਨੇ ਤੋਪ ਵੇਖੀ ਸਾਹਮਣੇ ਤੇ ਤੋਪ ਵੱਲੇ ਭੱਜ ਉੱਠਾ ਤੇ ਭੱਜੇ ਭੱਜੇ ਜਾਂਦਿਆਂ ਉਹ ਜਿਹੜਾ ਮੋਢੇ ਤੇ ਖੇਸ ਪਿਆ ਸੀ ਨਾ, ਉਹਨੂੰ ਗੋਲ ਮੋਲ ਜਿਹਾ ਕਰਕੇ ਤੇ ਬਿੰਨੂ ਬਣਾ ਲਿਆ, ਬਿੰਨੂ। ਉਹ ਜਾਂਦਿਆਂ ਸਾਰ ਤੋਪ ਦੇ ਮੂੰਹ ਵਿੱਚ ਕੌਮ ਦੇ ਜਥੇਦਾਰ ਨੇ ਖੇਸ ਦਿੱਤਾ ਠੋਕ, ਤਲਵਾਰ ਕਰਕੇ ਬੇਮਿਆਨ, ਤੇ ਤੋਪਚੀ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਦਿੱਤਾ। ਇੰਨੇ ਨੂੰ ਦੂਜੇ ਸਿੰਘ ਦਵਾ ਦਵ ਤਿਆਰ ਬਰ ਤਿਆਰ ਹੋ ਗਏ। ਕੌਮ ਦੇ ਜਥੇਦਾਰ ਨੇ ਆਖਿਆ, ਖਾਲਸਾ ਜੀ, ਮਰਨ ਤੱਕ ਜੰਗ ਜਾਰੀ ਰਹੇਗੀ, ਮਰਨ ਤੱਕ। ਜਿਹੜੀ ਕੌਮ ਇਹ ਕਹਵੇ ਨਾ ਅਸੀਂ ਮਰਨ ਤੱਕ ਆਪਣੇ ਹੱਕਾਂ ਦੀ ਖਾਤਰ ਲੜਾਂਗੇ, ਉਹ ਕੌਮਾਂ ਰਾਜ ਭਾਗ ਲੈ ਜਾਂਦੀਆਂ ਹੁੰਦੀਆਂ। ਤੇ ਜਿਹੜੀ ਕੌਮ ਕਹਵੇ ਵੀ ਜੀ ਵੇ ਢਿੱਡਾ ਜੀ, ਤੂੰ ਖਾ ਤੇ ਤੂੰ ਪੀ, ਤੂੰ ਪੁੱਤ ਤੇ ਤੂੰ ਧੀ, ਤੈਨੂੰ ਹੋਰ ਕਿਸੇ ਨਾਲ ਕੀ, ਉਹ ਕੌਮਾਂ ਭਿਖਾਰੀ ਬਣ ਜਾਂਦੀਆਂ ਹੁੰਦੀਆਂ, ਕੌਮਾਂ ਰਾਜ ਭਾਗ ਨਹੀਂ ਲੈਂਦੀਆਂ ਹੁੰਦੀਆਂ। ਜਿਹੜੀ ਆਪਣੇ ਢਿੱਡ ਤੱਕ ਹੀ ਕੌਮ ਸੀਮਤ ਰਹਿ ਜੇ ਨਾ, ਮਾਫੀ ਦਿਓ ਭੈਣੋ, ਜਿਹੜੀ ਭੈਣ ਨੇ ਇਹੋ ਹੀ ਸੋਚੀ ਜਾਣਾ, ਸੋਨੂ ਦੇ ਪਾਪਾ ਸਵੇਰੇ ਮਸਰਾਂ ਦੀ ਦਾਲ ਬਣਾਈ ਸੀ, ਸ਼ਾਮਾਂ ਨੂੰ ਕੀ ਬਣਾਈਏ? ਤੇ ਸੋਨੂ ਦੇ ਪਾਪੇ ਨੇ ਕਹਿਣਾ ਸਾਗ ਬਣਾ ਲਾ। ਉਹ ਜਿਹੜੀ ਕੌਮ ਇਹੋ ਸੋਚੀ ਜਾਵੇ, ਸਵੇਰੇ ਦਾਲ ਬਣਾਈ, ਸ਼ਾਮਾਂ ਨੂੰ ਸਾਗ ਬਣਾਇਆ, ਅਗਲੇ ਦਿਨ ਸਲਗਮ ਬਣਾਉਣੇ, ਅਗਲੇ ਦਿਨ ਆਲੂ ਵਾਲੀਆਂ ਲਾਹ ਲੈਣੀਆਂ, ਉਹ ਕੌਮ ਰਾਜ ਭਾਗ ਕਦੋਂ ਲਊ ਭਾਊ? ਉਹ ਕੌਮਾਂ ਨੇ ਰਾਜ ਭਾਗ ਲਏ। ਸੋਨੂ ਦੇ ਪਾਪੇ ਨੂੰ ਪੁੱਛਿਆ ਕਰੋ ਵੀ ਸੋਨੂ ਦੇ ਪਾਪਾ, ਸਾਡਾ ਰਾਜ ਭਾਗ ਕਿੰਨੇ ਸਾਲ ਸੀਗਾ? ਬਾਕੀ ਸੋਨੂ ਦੇ ਪਾਪੇ ਨੂੰ ਪਤਾ ਹੋਊ ਤੇ ਸੋਨੂ ਦਾ ਪਾਪਾ ਦੱਸੂ। ਸੋਨੂ ਦੇ ਪਾਪੇ ਦਾ ਫੇਸਬੁੱਕ ਤੋਂ ਨਹੀਂ ਟਾਈਮ ਲੱਗਣ ਡਿਆ, ਦੱਸੂ ਵਿਚਾਰਾ ਕੀ।
ਤੋ ਸਤਿਗੁਰੂ ਕਿਰਪਾ ਕਰੇ, 3-3 ਹਜ਼ਾਰ ਰੁਪਈਏ ਦੀ ਬ੍ਰਾਂਡ ਸ਼ਰਾਬ ਤੇ ਸਾਡੇ ਘਰ ਚੋਂ ਮਿਲ ਜੂ, ਪਰ 3 ਰੁਪਈਆਂ ਦਾ ਰਸਾਲਾ ਨਹੀਂ ਪੜ੍ਹਨ ਨੂੰ ਮਿਲਣਾ ਸਾਡੇ ਘਰ ਚੋਂ। ਕੋਠੀ ਦੇ ਚਾਰ ਕਮਰੇ ਆ, ਪੰਜ ਕਮਰੇ ਆ, ਦੋ ਬੈੱਡਰੂਮ ਆ, ਡਰਾਇੰਗ ਰੂਮ ਆ, ਕਿਚਨ ਆ। ਬਾਬਾ ਜੀ ਦੇ ਰੂਮ ਵਿੱਚ ਮਹਾਰਾਜ ਦੀਆਂ ਪੋਥੀਆਂ ਤੁਸੀਂ ਪ੍ਰਕਾਸ਼ ਕਰਦੇ ਹੋ, ਤੁਹਾਡਾ ਧੰਨਵਾਦ। ਲੇਕਿਨ ਪੋਥੀਆਂ ਦੇ ਨਾਲ ਨਾਲ ਆਪਣਾ ਸਾਹਿਤ ਵੀ ਭੈਣੋ ਰੱਖਿਆ ਕਰੋ, ਸਾਹਿਤ। ਇਹ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ। ਤੋ ਖੈਰ, ਹੁਣ ਦੂਜੇ ਨਾਲ ਦੇ ਸਿੰਘ ਜਦੋਂ ਜਾਗ ਪਏ ਤੇ ਕੌਮ ਦੇ ਜਥੇਦਾਰ ਨੇ ਜੈਕਾਰਾ ਛੱਡ ਕੇ ਆਖਿਆ, ਇਹ ਜੰਗ ਮਰਨ ਤੱਕ ਜਾਰੀ ਰਹੇਗੀ।
ਜੀ।
ਤੇ ਕੌਮ ਦੇ ਜਥੇਦਾਰ ਨੇ ਆਖਿਆ, ਪਿੱਠਾਂ ਜੋੜ ਕੇ ਲੜਿਓ। ਪਿੱਠਾਂ ਜੋੜਨ ਦਾ ਮਤਲਬ ਆ, ਬਜ਼ੁਰਗ ਬੈਠੇ ਨੇ, ਕਿਤੇ ਪਿੱਠਾਂ ਜੋੜ ਕੇ ਕਮਾਈ ਕਰਦੇ ਹੁੰਦੇ ਸੀ ਨਾ, ਬੌਲਦ ਵਾਹੇ ਨਾ ਕਦੇ ਟਰੈਕਟਰ ਵਾਹੇ, ਪੁੱਛ ਕੇ ਵੇਖ ਲਓ। ਇਹਨਾਂ ਬੌਲਦ ਵਾਹੇ? ਇੱਕ ਦੁੱਕੀ ਸਿਰ ਤੇ ਕਰਜ਼ਾ ਨਹੀਂ ਚੜ੍ਹਨ ਦਿੰਦੇ, ਇੱਕ ਦੁੱਕੀ ਸਿਰ ਤੇ ਕਰਜ਼ਾ। ਮਾਫੀ ਦਿਓ, ਸਾਡੇ ਕੋਲ ਚਾਰ ਚਾਰ ਸਿਲੰਡਰ ਟਰੈਕਟਰ ਆ, ਕਰਜ਼ੇ ਨਾਲ ਤਾਂ ਵੀ ਅਸੀਂ ਮਰੇ ਪਏ ਆ। ਇਹਨਾਂ ਦੇ ਕੋਲ ਦੋ ਦੋ ਤਿੰਨ ਤਿੰਨ ਨਾੜੀਆਂ ਸਨ, ਲੇਕਿਨ ਇਹਨਾਂ ਦੇ ਕੋਲ ਹਰ ਬੀਜ ਸੀਗਾ। ਅਸੀਂ ਬੀਜ ਵੀ ਮੁੱਲ ਲਿਆਉਂਦੇ। ਪੁੱਛੋ ਨਾ ਬਜ਼ੁਰਗਾਂ ਨੂੰ, ਕਦੀ ਕਣਕ ਬੀਜ ਮੁੱਲ ਲਿਆਂਦੀ ਸੀ? ਕਦੇ ਚਣੇ ਮੁੱਲ ਲਿਆਂਦੇ ਸੀ ਬੀਜਣ ਨੂੰ? ਕਦੇ ਦਾਲਾਂ ਮੁੱਲ ਬੀਜਣ ਨੂੰ? ਹਾਈਬ੍ਰਿਡ ਬੀਜਣਾ ਐਰਕੀ, ਹਾਈਬ੍ਰਿਡ ਹੀ। ਅਸੀਂ ਵੀ ਉਹੋ ਜਿਹੇ ਹਾਈਬ੍ਰਿਡ ਹੀ ਬਣਦੇ ਜਾਂਦੇ ਗਾੜੀ। ਤੋ ਸਤਿਕਾਰਯੋਗ ਖਾਲਸਾ ਜੀ, ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ। ਕੌਮ ਦੇ ਜਥੇਦਾਰ ਨੇ ਆਖਿਆ, ਪਿੱਠਾਂ ਜੋੜ ਕੇ ਲੜਿਓ। ਪਿੱਠਾਂ ਜੋੜਨ ਦਾ ਮਤਲਬ ਸਾਡੀ ਗਿਣਤੀ ਤੇ ਵਾਹਵਾ। ਤਰਨਤਾਰਨ ਤੇ ਝਬਾਲ ਦੇ ਸੰਨ ਵਿੱਚ ਦੋ ਮਰਦਾਂ ਨੇ ਪਿੱਠਾਂ ਜੋੜ ਲਈਆਂ, ਦੋ ਮਰਦਾਂ ਨੇ ਰਾਜ ਭਾਗ ਕਾਇਮ ਕਰ ਦਿੱਤਾ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਪਿੱਠਾਂ ਹੀ ਜੋੜੀਆਂ ਸੀ ਨਾ ਦੋ ਨੇ, 200 ਥੋੜ੍ਹੀ ਸੀ। ਉਹ ਜਿਹੜੀ ਕੌਮ ਪਿੱਠਾਂ ਜੋੜ ਲਵੇ, ਉਹ ਕੌਮ ਕਦੇ ਮਰਦੀ ਨਹੀਂ। ਜਿਹੜੀਆਂ ਕੌਮਾਂ ਆਪਣੇ ਭਰਾਵਾਂ ਨੂੰ ਮਰਵਾਉਣ ਤੇ ਆ ਜਾਣ, ਕੌਮਾਂ ਉਹ ਮਰਦੀਆਂ ਭਾਈ। ਕੌਮ ਦੇ ਜਥੇਦਾਰ ਨੇ ਆਖਿਆ, ਹੁਣ ਪਿੱਠਾਂ ਜੋੜ ਕੇ ਲੜਿਓ। ਲਓ ਜੀ, ਮਰਜੀਵੜਿਆਂ ਨੇ ਕੀਤਾ ਘੁੱਟ ਕੇ ਕਮਰ ਕੱਸੇ। ਉਹਨਾਂ ਨੇ ਪੜ੍ਹਿਆ ਜੀ ਦੁਕਾਲੰ ਦਇਆਲੰ ਸਦਾ ਅੰਗ ਅਭੰਗੰ ਮਾਰ ਕੇ ਲਲਕਾਰਾ, ਛੱਡ ਕੇ ਜੈਕਾਰਾ, ਜਿਵੇਂ ਆਇਆਂ ਹੋਇਆਂ ਦਾ ਸਵਾਗਤ ਕੀਤਾ।
ਪ੍ਰਣਾਸੀ ਸਰੂਪੇ ਸੰਗੇ ਵਿਭੂਤੇ।
ਉਸ ਵੇਲੇ ਦੇ ਨਕਸ਼ੇ ਨੂੰ ਵਾਰ ਦੇ ਅੱਖਰਾਂ ਵਿੱਚ ਲਾਲੂ ਘੁੰਮਣ ਦਾ ਢਾਡੀ ਜਥਾ।
ਰਾਤੋਂ ਰਾਤ ਆ ਓ
ਵਾਰਨ ਤਾਰਨ ਮੈਂ ਬਲਿਹਾਰਿਆਂ
ਵਾਰੀਆਂ ਤਾਰੀਆਂ ਓਏ ਇਸ ਜਵਾਨ ਤੋਂ।
ਰਾਤਾਂ ਰਾਤ ਤੋਪਾਂ ਬੀੜੀਆਂ ਗੱਦਾਰਾਂ ਨੇ। ਦਿੱਤੀ ਅੱਗ ਸੀ ਬਾਰੂਦ ਤਾਈ ਲਾ, ਤੋਪ ਸਿੱਧੀ ਕਰ ਸਿੰਘਾਂ ਵੱਲ ਤੋਪ ਜੀ। ਤੋਪ ਸਿੱਧੀ ਕਰ ਸਿੰਘਾਂ ਵੱਲ ਤੋਪ ਜੀ, ਵੱਜਾ ਗੋਲਾ ਸੀ ਡੇਰੇ ਦੇ ਵਿੱਚ ਆ, ਪਾ ਗਏ ਸ਼ਹੀਦੀ ਸਿੰਘ ਸੂਰਮੇ।
ਓ ਕਈ
ਕਈ ਪਾ ਗਏ ਸ਼ਹੀਦੀ ਸਿੰਘ ਸੂਰਮੇ, ਲਿਆ ਡੇਰਾ ਸੱਚਖੰਡ ਵਿੱਚ ਲਾ। ਬਾਬਾ ਹਨੂਮਾਨ ਹੋ, ਹੋਏ ਹਨੂਮਾਨ ਸਿੰਘ ਫਿਰ ਗੱਜਿਆ, ਸੱਜੇ ਹੱਥ ਤਲਵਾਰ ਉਠਾ। ਜਿਹੜੇ ਚੜ੍ਹੀਆਂ ਸਿੰਘਾਂ ਦੇ ਲਾਲੀਆਂ, ਚੜ੍ਹੀਆਂ ਸਿੰਘਾਂ ਦੇ ਲਾਲੀਆਂ, ਯੋਧੇ ਪਏ ਦੁਸ਼ਮਣਾਂ ਗਲ ਜਾ। ਤੋਪ ਬੰਦ ਕੀਤੀ ਬਾਬੇ ਹਨੂਮਾਨ ਨੇ, ਤੋਪ ਬੰਦ ਕੀਤੀ ਬਾਬੇ ਹਨੂਮਾਨ ਨੇ, ਦਿੱਤਾ ਤੋਪਚੀ ਦਾ ਸਿਰ ਸੀ ਉਡਾ।
ਲਾਲੂ ਘੁੰਮਣ ਜੀ ਜਿੱਤ ਕੇ ਮੈਦਾਨ ਨੂੰ, ਘੁੰਮਣ ਜੀ ਜਿੱਤ ਕੇ ਮੈਦਾਨ ਨੂੰ, ਸਿੰਘ ਪੈ ਗਏ ਨੇ ਸੁਹਾਣੇ ਵਾਲੇ ਰਾਹ। ਯਾਦ ਰਹਿੰਦੀਆਂ, ਰਹਿੰਦੀਆਂ ਯੋਧਿਆ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਾਬਾ ਜੀ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਸਤਿਕਾਰਯੋਗ ਬਾਬਾ ਹਨੂਮਾਨ ਸਿੰਘ ਜੀ ਨਾਲ ਦੇ ਯੋਧਿਆਂ ਨੇ ਉਹ ਤਲਵਾਰ ਵਾਹੀ ਕਿ ਦੁਸ਼ਮਣਾਂ ਨੂੰ ਜਾਨ ਦੇ ਲਾਲੇ ਪੈ ਗਏ। ਇੱਥੋਂ ਲੜਾਈ ਆਰੰਭ ਹੋਈ। ਚੰਡੀਗੜ੍ਹ ਦੇ ਲਾਗੇ ਇੱਕ ਪਿੰਡ ਹੈ ਸੋਹਾਣਾ, ਉੱਥੇ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ। ਉੱਥੇ ਪਟਿਆਲੇ ਤੋਂ ਜੰਗ ਆਰੰਭ ਹੋਈ ਤੇ ਸੋਹਾਣੇ ਤੱਕ ਲੜਦਿਆਂ ਲੜਦਿਆਂ ਬਾਬਾ ਹਨੂਮਾਨ ਸਿੰਘ ਤੇ ਨਾਲ ਦੇ ਸਾਥੀ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਉੱਥੇ ਗੁਰਦੁਆਰਾ ਬਾਬਾ ਜੀ ਦੀ ਯਾਦ ਵਿੱਚ ਸ਼ੋਭਾ ਪਾ ਰਿਹਾ, ਕਿਤੇ ਉਧਰ ਨੂੰ ਜਾਓ, ਦਰਸ਼ਨ ਕਰਕੇ ਆਇਓ। ਇਹ ਸਰਦਾਰ ਸ਼ਾਮ ਸਿੰਘ ਅਟਾਰੀ ਤੋਂ ਪਹਿਲੋਂ ਦੀ ਸ਼ਹਾਦਤ ਆ, 45 ਦੀ। ਉਹਦੇ ਤੋਂ ਬਾਅਦ 46 ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੀ ਇਸੇ ਤਰ੍ਹਾਂ ਹੀ ਸਭਰਾਵਾਂ ਦੇ ਮੈਦਾਨ ਵਿੱਚ ਸ਼ਹਾਦਤ ਹੁੰਦੀ ਆ। ਉਹਨਾਂ ਨੂੰ ਵੀ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਨੇ ਹੀ ਪੱਤਰਕਾ ਲਿਖ ਕੇ ਬੁਲਾਇਆ ਸੀਗਾ। ਇੱਕ ਵਾਰੀ ਉਹ ਕੌਮ ਦਾ ਜਥੇਦਾਰ ਸਿੰਘ ਸਾਹਿਬ ਅਕਾਲੀ ਬਾਬਾ ਹਨੂਮਾਨ ਸਿੰਘ ਤੇ ਨਾਲ ਦੇ ਮਰਜੀਵੜੇ ਯੋਧਿਆਂ ਦੀ ਕਮਾਈ ਦਾ ਧਿਆਨ ਧਰ ਕੇ ਕਹਿ ਦਿਓ ਜੀ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ। ਸਮਾਗਮ ਤੁਸਾਂ ਨੇ ਬੜੇ ਮਨਾਏ ਨੇ, ਬੜੇ ਮਨਾਉਣੇ ਨੇ ਤੁਸਾਂ ਨੇ ਸਮਾਗਮ। ਮੈਂ ਨੌਜਵਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ, ਵੀਰੋ, ਗੁਰੂ ਨਾਨਕ ਦੇਵ ਮਹਾਰਾਜ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਆਉਣ ਵਾਲੇ ਪੰਜਾਬ ਨੂੰ ਤਕੜੇ ਹੋ ਕੇ ਸਾਂਭੋ। ਆਪਣੇ ਬੱਚਿਆਂ ਨੂੰ ਭੈਣੋ ਚੰਗੀ ਵਿਦਿਆ ਦੇ ਕੇ, ਚੰਗੇ ਸੰਸਕਾਰ ਦੇ ਕੇ ਅੱਗੇ ਲਿਆਉਣ ਦਾ ਯਤਨ ਕਰੋ। ਇਹ ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ। ਜਿਨ੍ਹਾਂ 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 ਪਰਿਵਾਰਾਂ ਨੇ, ਚਾਹੇ ਉਹ ਵਿਦੇਸ਼ਾਂ ਵਿੱਚ ਸਾਡੇ ਧੀਆਂ ਪੁੱਤ ਬੈਠੇ ਨੇ, ਚਾਹੇ ਇੱਥੇ ਨੇ, ਜਿਨ੍ਹਾਂ ਨੇ ਵੀ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਤਿਲ ਫੁੱਲ ਭੇਟਾ ਭੇਜੀ ਹੈ, ਇੱਕ ਵਾਰੀ ਉਹਨਾਂ ਦੇ ਨਾਂ ਤੋਂ ਚੜ੍ਹਦੀ ਕਲਾ ਦਾ ਜੈਕਾਰਾ ਤੇ ਮਨ ਹੀ ਮਨ ਅਰਦਾਸ ਕਰਿਓ, ਮਹਾਰਾਜ ਜਿੰਨੇ ਐਤਕੀ 500 ਦਮੜਾ ਭੇਜਿਆ ਨਾ, ਆਉਣ ਵਾਲੇ ਸਾਲ 'ਚ ਉਹਨੂੰ ਇੰਨੀ ਸਮਰੱਥਾ ਦੇ ਦਿਓ, ਉਹ 2000 ਦੇਣ ਦੀ ਕਾਬਲੀਅਤ ਰੱਖੇ, ਇੰਨੀ ਕਮਾਈ ਵਿੱਚ ਬਰਕਤ ਪਾ ਦਿਓ। ਆਓ, ਜਿਹੜੇ ਸਾਡੇ ਪਰਦੇਸਾਂ ਵਿੱਚ ਧੀਆਂ ਪੁੱਤ ਬੈਠੇ ਨੇ ਜਾਂ ਇੱਥੇ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ ਇੱਕ ਜੈਕਾਰਾ ਤੇ ਸਮਾਪਤੀ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵੀਰ ਗੁਰਵਿੰਦਰ ਸਿੰਘ ਜੀ ਹੋਣਾਂ ਦਾ, ਉਹਨਾਂ ਦਾ ਭੁਚੰਗੀ ਵਿਦੇਸ਼ ਹੈ, ਉਹਨਾਂ ਨੇ ਦਾਸਰਿਆਂ ਦੀਆਂ ਵਰਦੀਆਂ, ਕੁੜਤੇ ਪਜਾਮਿਆਂ ਦੇ ਕੱਪੜੇ ਵਾਸਤੇ ਅਤੇ ਦਸਤਾਰਾਂ ਭੇਜੀਆਂ। ਮੈਂ ਉਹਨਾਂ ਦਾ ਵੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਸਤਿਗੁਰੂ ਕਿਰਪਾ ਕਰਨ। ਸਾਰੀ ਸੰਗਤ ਦਾ ਸਤਿਕਾਰਯੋਗ ਸਰਦਾਰ ਜਗਬੀਰ ਸਿੰਘ ਜੀ ਹੋਣੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਵੀਰ ਗੁਰਸਾਹਿਬ ਸਿੰਘ, ਜਿਤਨੇ ਮੇਰੇ ਨੌਜਵਾਨ ਵੀਰ ਨੇ, ਮੈਂ ਸਭਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਬਜ਼ੁਰਗਾਂ ਦੀ ਤੰਦਰੁਸਤੀ ਦੀ ਅਰਦਾਸ ਬੇਨਤੀ ਕਰਦਾ, ਭੈਣਾਂ ਮਾਤਾਵਾਂ ਦੀ, ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ। ਆਓ ਇੱਕ ਵਾਰੀ ਮੋਹਰ ਲਾ ਦਿਓ ਤੇ ਕਹਿ ਦਿਓ ਜੀ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿਕਾਰਯੋਗ ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਹੋਣਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਇੱਥੇ ਨਹੀਂ, ਜਿੱਥੇ ਵੀ ਗਾਹੇ ਬਗਾਹੇ ਕਿਤੇ ਮਿਲਦੇ ਨੇ, ਬੜਾ ਪਿਆਰ ਬਖਸ਼ਦੇ ਨੇ। ਵੀਰ ਗੁਰਵਿੰਦਰ ਸਿੰਘ ਜੀ ਹੋਣਾਂ ਦੇ ਭਰਾਤਾ ਜੋ ਇਸ ਵੇਲੇ ਜਿਨ੍ਹਾਂ ਦੀ ਰਿਹਾਇਸ਼ ਰਾਜਸਥਾਨ ਸੀ, ਉੱਥੇ ਰੈਣ ਬਸੇਰਾ ਉਹਨਾਂ ਦਾ, ਆਏ ਨੇ, ਮੈਂ ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਸਾਊਂਡ ਵਾਲੇ ਵੀਰ ਦੀਆਂ ਕਿਆ ਬਾਤਾਂ ਭਾਈ, ਸਮਾਪਤੀ ਤੱਕ ਕੋਈ ਬੁਲਾਰਾ ਨਹੀਂ ਕਹਿ ਕੇ ਜਾਵੇਗਾ ਵੀ ਸਾਊਂਡ ਮਾੜੀ ਹੈ। ਇੰਨੀ ਵਧੀਆ ਸਾਊਂਡ, 1.5 ਘੰਟਾ ਟਾਈਮ ਕਿੱਥੇ ਲੰਘ ਗਿਆ ਸਾਨੂੰ ਪਤਾ ਨਹੀਂ ਲੱਗਾ। ਸਾਊਂਡ ਭਾਵੇਂ 20,000 ਦੀ ਲੱਗੀ ਹੋਵੇ ਤੇ ਭਾਵੇਂ 20 ਲੱਖ ਰੁਪਏ ਦੀ ਲੱਗੀ ਹੋਵੇ, ਜੇ ਡਰਾਈਵਰ ਨਾ ਚੰਗਾ ਹੋਵੇ ਤੇ ਕਈ ਵਾਰੀ ਕਰੋੜਾਂ ਦੀ ਗੱਡੀ ਵੀ ਕੰਧ 'ਚ ਮਾਰ ਦਿੰਦਾ। ਡਰਾਈਵਰ ਚੰਗਾ ਹੋਵੇ ਤੇ ਬੰਬੇ ਤੱਕ ਮਰੂਤੀ ਵੀ ਚਲਾ ਕੇ ਲੈ ਜਾਂਦਾ। ਮੈਂ ਧੰਨਵਾਦ ਕਰਦਾ ਵੀਰ ਦਾ, ਮਹਾਰਾਜ ਚੜ੍ਹਦੀ ਕਲਾ ਕਰੇ ਸਤਿਗੁਰੂ। ਲਾਈਵ ਕਰ ਰਹੇ ਮੇਰੇ ਸਤਿਕਾਰਯੋਗ, ਮੈਂ ਇਉਂ ਕਹਿ ਲਵਾਂ ਵੀ ਇਹ ਇਕੱਲੇ ਕੈਮਰੇ, ਮੈਂ ਕਈ ਵਾਰੀ ਬੇਨਤੀ ਕੀਤੀ, ਇਕੱਲੇ ਕੈਮਰੇ ਨਹੀਂ ਇਹਨਾਂ ਦੇ ਕੋਲ। ਜਿੱਥੇ ਜਿੱਥੇ ਕਿਤੇ ਕੌਮ ਨੂੰ ਭੀੜ ਪੈਂਦੀ ਹੈ ਨਾ, ਇਹ ਸਾਡਾ ਵੀਰ ਫਿਰ ਸ੍ਰੀ ਸਾਹਿਬ ਲੈ ਕੇ ਆਪ ਵੀ ਅਗਾੜੀ ਲੱਗਦਾ। ਚਾਹੇ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੋਵੇ ਜਾਂ ਕਿਤੇ ਵੀ ਕੋਈ ਕੌਮ ਦੇ ਪਰਥਾਏ ਕਾਰਜ ਹੋਵੇ, ਵੀਰ ਸਤਪਾਲ ਸਿੰਘ ਦੀ ਚੜ੍ਹਦੀ ਕਲਾ ਦੀ ਮੈਂ ਕਾਮਨਾ ਕਰਦਾ। ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਮੇਰੇ ਸਤਿਕਾਰਯੋਗ ਵੀਰ ਜੀ ਪੰਥ ਲਾਈਵ ਵਾਲੇ ਵੀਰ ਪ੍ਰਭਦੀਪ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਵੀ ਸਦੀਵ ਕਾਲ ਮਿਹਰ ਭਰਿਆ ਹੱਥ ਰੱਖੇ। ਜਿੱਥੇ ਸਾਡਾ ਦੀਵਾਨ ਹੋਵੇ, ਇਹ ਵੀਰ ਉੱਥੇ ਰਿਕਾਰਡਿੰਗ ਕਰਨ ਵਾਸਤੇ ਪਹੁੰਚਦਾ ਹੈ। ਮਹਾਰਾਜ ਇਸ ਵੀਰ ਨੂੰ ਤੰਦਰੁਸਤੀ ਦਾਤ ਬਖਸ਼ਿਸ਼ ਕਰੇ। ਭੁੱਲਾਂ ਮੇਰੀਆਂ ਨੇ, ਮੇਰੀ ਝੋਲੀ ਵਿੱਚ ਪਾ ਦਿਓ ਜੀ। ਇਤਿਹਾਸ ਵਡੇਰਿਆਂ ਦਾ ਹੈ, ਕਿਣਕਾ ਤੁਸੀਂ ਵੀ ਆਪਣੇ ਮਨ ਵਿੱਚ ਵਸਾਇਓ ਤੇ ਕਿਣਕਾ ਸਾਡੇ ਮਨ ਵਿੱਚ ਵਸ ਜਾਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਨਾ ਆਵੈ।
ਗਣੀ ਨਾ ਆਵੈ।
ਸਤਿਗੁਰੂ ਜੀ ਕਿਰਪਾ ਕਰਨ।